ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸਿੱਖ ਪੰਥ ਦੇ ਬਾਨੀ, ਸਰਬੰਸਦਾਨੀ, ਅੰਮ੍ਰਿਤ ਕੇ ਦਾਤੇ, ਤਿਨਾਂ ਸਤਿਗੁਰਾਂ ਦਾ ਅੱਜ ਸਾਢੇ ਤਿੰਨ ਸੌ ਸਾਲਾ ਗੁਰਿਆਈ ਗੁਰਪੁਰਬ ਉਹ ਸਮੁੱਚੇ ਖਾਲਸਾ ਪੰਥ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ, ਦੇਸ਼ ਤੇ ਵਿਦੇਸ਼ ਦੀ ਸੰਗਤ 'ਚ ਸਾਰਿਆਂ ਨੇ ਮਨਾਇਆ। ਪਰ ਆਹ ਜਿਹੜਾ ਪਵਿੱਤਰ ਸਥਾਨ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਜਿੱਥੇ ਆਪਾਂ ਖੜ੍ਹੇ ਹਾਂ, ਇਹ ਉਹ ਸਥਾਨ ਆ ਜਿੱਥੇ ਸਤਿਗੁਰੂ ਜੀ ਨੂੰ ਗੁਰਿਆਈ ਬਖਸ਼ਿਸ਼ ਹੋਈ। ਸੋ ਇਸ ਸਥਾਨ 'ਤੇ ਅੰਮ੍ਰਿਤ ਵੇਲੇ ਅੱਜ ਅਖੰਡ ਪਾਠਾਂ ਦੇ ਭੋਗ ਉਪਰੰਤ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਥਾ ਕੀਤੀ ਤੇ ਫਿਰ ਭੋਗ ਤੋਂ ਉਪਰੰਤ ਸਾਡੀ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਜਿੰਦਾ ਸ਼ਹੀਦ ਤਰਨਾ ਦਲ ਦੇ ਮੁਖੀ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਮਹਾਂਪੁਰਖਾਂ ਨੇ ਹੁਕਮਨਾਮਾ ਲੈ ਕੇ ਆਪਣੇ ਵਿਚਾਰ ਪ੍ਰਗਟ ਕੀਤੇ। ਸੋ ਇਹ ਅੱਜ ਸੋਭਨੀਕ ਤੇ ਪਵਿੱਤਰ ਸਮਾਂ ਆ ਜਦੋਂ ਕਲਗੀਧਰ ਪਾਤਸ਼ਾਹ ਨੇ ਲਗਭਗ ਤੇਤੀ ਸਾਲ ਗੁਰਤਾ ਗੱਦੀ 'ਤੇ ਵਿਰਾਜਮਾਨ ਹੋ ਕੇ ਤੇਤੀ ਹਜ਼ਾਰ ਤੇਤੀ ਲੱਖ ਤੇਤੀ ਕਰੋੜ ਨਹੀਂ, ਜਦੋਂ ਤੱਕ ਜੱਗ ਰਹਿਣਾ, ਸਤਿਗੁਰੂ ਜੀ ਨੇ ਏਡੇ ਕਾਰਜ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸੰਪੂਰਨਤਾ ਹੀ ਬਖਸ਼ਿਸ਼ ਕਰਕੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਨੇ ਆਦੇਸ਼ ਕੀਤਾ ਸੀ ਸਿੱਖਾਂ ਨੂੰ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਜੀਵਨ ਜਿਉਣਾ। ਇਹੋ ਗਿਆਰ੍ਹਵੀਂ ਜੋਤ ਸਾਡੀ ਜੁਗਾ ਜੁਗ ਅਟਲ ਅਗਵਾਈ ਕਰੂਗੀ। ਤਾਂ ਉਸ ਨਾਲ ਦੀ ਨਾਲ ਸ਼ਤਾਬਦੀ ਦੇ ਸਮਾਗਮ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿਨਾਂ ਦੇ ਸ਼ਹੀਦੀ ਗੁਰਪੁਰਬ ਨੂੰ ਇਹ ਜਿਹੜੀ ਸ਼ਤਾਬਦੀ ਆ ਉਹ ਅਰਪਿਤ ਕਰਕੇ ਅੱਜ ਮਹਾਨ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ ਗੁਰੂ ਚਰਨਾਂ 'ਚ ਅਰਦਾਸ ਕਰਕੇ ਤੁਰੇ ਸੀ, ਪੱਚੀ ਸਟੇਟਾਂ ਦੀ ਮੰਜ਼ਿਲ ਤੈਅ ਕਰਕੇ ਤਰਿਆਨਵੇਂ ਦਿਨੀ ਉਹਦੀ ਵੀ ਅੱਜ ਆਮਦ ਆ, ਇੱਥੇ ਸੰਪੂਰਨਤਾ ਹੋਣੀ ਆ। ਸੋ ਇਹ ਸਾਰੇ ਸਮਾਗਮ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਇਹ ਜਿਹੜਾ ਸ਼ਹੀਦੀ ਗੁਰਪੁਰਬ ਸ਼ਹੀਦੀ ਦਿਵਸ ਆ ਮਨਾਇਆ ਜਾ ਰਿਹਾ। ਸਮੂਹ ਖਾਲਸੇ ਨੂੰ ਬੇਨਤੀ ਆ ਕਿ ਅੱਜ ਦੇ ਇਹ ਸਮਾਗਮ ਸ਼ੁਰੂ ਹੋ ਗਏ, ਉਨੱਤੀ ਤਰੀਕ ਤੱਕ ਨਿਰੰਤਰ ਚੱਲਣੇ ਆ ਤੇ ਉਨੱਤੀ ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਭਵਾਨਗੜ੍ਹ ਤੋਂ ਉੱਥੋਂ ਇਹ ਜਿਵੇਂ ਪੁਰਾਣੀ ਰਵਾਇਤ ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਤੁਰੇ, ਉੱਥੋਂ ਅੰਮ੍ਰਿਤ ਵੇਲੇ ਆਪਾਂ ਅਰਦਾਸ ਕਰਕੇ ਸਮੂਹ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਸਰਮੌਰ ਜਥੇਬੰਦੀਆਂ, ਉਹ ਇਹਦੀ ਅਗਵਾਈ ਕਰਨਗੇ ਤੇ ਇਹ ਗੁਰਦੁਆਰਾ ਸੀਸਗੰਜ ਵਿਖੇ ਪਹੁੰਚੂਗਾ ਤੇ ਸਾਰੇ ਦਿਨ ਦੇ ਫਿਰ ਦੀਵਾਨ ਚੱਲਣਗੇ। ਪੰਥ ਦੇ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ ਰਾਤ ਨੂੰ ਵੀ ਅਠਾਈ ਨੂੰ ਉੱਥੇ ਕਥਾ ਦਾ ਨਾਲ ਨਿਹਾਲ ਕਰਨਗੇ ਤੇ ਇੱਥੇ ਵੀ ਸਾਰੀ ਦਿਹਾੜੀ ਇਹ ਸਮਾਗਮ ਚੱਲਣੇ ਆ। ਸੋ ਅੱਜ ਸ਼ੁਰੂਆਤ ਹੋਈ ਆ, ਪੱਚੀ ਨੂੰ ਸਤਿਗੁਰਾਂ ਦੀ ਉਹ ਸ਼ਹਾਦਤ ਦਿਹਾੜਾ ਆ, ਪਰ ਛੱਬੀ, ਸਤਾਈ, ਅਠਾਈ, ਉਨੱਤੀ ਇਹ ਸ਼੍ਰੋਮਣੀ ਕਮੇਟੀ ਦੇ ਨਿਰੰਤਰ ਜਿਹੜੇ ਹੈਗੇ ਆ ਇਹ ਜਿਹੜੇ ਆਪਣੇ ਗੁਰਮਤਿ ਦੇ ਸਮਾਗਮ, ਉਹ ਅੰਮ੍ਰਿਤ ਵੇਲੇ ਸ਼ੁਰੂ ਹੋ ਜਾਇਆ ਕਰਨਗੇ, ਰਾਤ ਦੇਰ ਤੱਕ ਇਹ ਸਮਾਗਮ ਚੱਲਣੇ ਆ। ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਪੱਚੀ ਤੱਕ ਸਮਾਪਤੀ ਨਹੀਂ, ਉਨੱਤੀ ਤੱਕ ਵੱਧ ਤੋਂ ਵੱਧ ਯਤਨ ਕਰਿਓ। ਜੇ ਕੋਈ ਹੋਰ ਅੱਗੇ ਪਿੱਛੇ ਰਹਿ ਜਾਏ, ਉਨੱਤੀ ਤਰੀਕ ਨੂੰ ਨਾ ਕੋਈ ਵੀ ਰਹੇ, ਉਹ ਮਹਾਨ ਨਗਰ ਕੀਰਤਨ ਦੇ ਵਿੱਚ ਆਪਾਂ ਹਾਜ਼ਰੀਆਂ ਭਰੀਏ। ਸੋ ਮੈਂ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਜਿਹੜੇ ਕੈਨੇਡਾ ਤੋਂ ਇਕੱਲੇ ਹੀ ਸ਼ਤਾਬਦੀ ਨੂੰ ਸਨਮੁਖ ਹੋ ਕੇ ਉਹ ਪਹੁੰਚੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਅੱਜ ਬੜੀ ਕਲੈਰਿਟੀ ਦੇ ਨਾਲ, ਕਈ ਵਾਰੀ ਆਪਾਂ ਸੁੰਗੜ ਜਾਂਦੇ ਹਾਂ, ਗੱਲ ਕਰਨ ਤੋਂ ਗੁਰੇਜ਼ ਕਰਦੇ ਹਾਂ, ਕਿ ਗੁਰੂ ਕਲਗੀਧਰ ਦੇ ਪਾਤਸ਼ਾਹ ਦੇ ਸਤਿਕਾਰਯੋਗ ਪਿਤਾ ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਆ ਤੇ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਤੀ ਆ। ਇਹ ਗੱਲ ਸਾਰਿਆਂ ਨੂੰ ਅੱਜ ਬਿਲਕੁਲ ਕਥਾ ਰੂਪੀ ਜਿਹੜੀ ਆ ਉਹ ਵੀ ਸਰਵ ਸਰਵਣ ਕਰਾਈ ਆ। ਗੁਰੂ ਸਾਹਿਬ ਜੀ ਨੇ ਧਰਮ ਦੀ ਆਜ਼ਾਦੀ ਬਖਸ਼ਿਸ਼ ਕੀਤੀ, ਇਸ ਮੁਲਕ ਦਾ ਸੱਭਿਆਚਾਰ ਜਿਹੜਾ ਉਹਨੂੰ ਬਚਾ ਕੇ ਗੁਰੂ ਪਾਤਸ਼ਾਹ ਨੇ ਆਪਣਾ ਇਹ ਪਰ ਉਪਕਾਰ ਸਾਡੇ ਤੇ ਕੀਤਾ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, Shiromani Gurdwara Parbandhak Committee ਵੱਲੋਂ ਨੌਜਵਾਨੀ ਨੂੰ ਸਿੱਖੀ ਵੱਲ ਕੇਂਦਰਿਤ ਕਰਨ ਦੇ ਲਈ ਚਿੱਤਰ ਪ੍ਰਦਰਸ਼ਨੀ ਤੇ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਗਈ, ਉਹਦੇ ਬਾਰੇ ਵੀ ਦੱਸੋ।
ਦੇਖੋ, ਇਹ ਹਰ ਇੱਕ ਢੰਗ ਦੇ ਜਿਹੜੇ ਹੁੰਦੇ ਆ ਇਹ ਉਪਦੇਸ਼ ਹੁੰਦੇ ਆ। ਕਈ ਬੰਦਾ ਕਿਸੇ ਦੀ ਪਰਸਨੈਲਿਟੀ ਤੋਂ ਪ੍ਰਭਾਵਿਤ ਹੁੰਦਾ ਤੇ ਜਿਹੜੇ ਛੋਟੇ ਬੱਚੇ ਆ ਇਹਨਾਂ ਦੇ ਇਹ ਪਰਉਪਕਾਰ ਲਈ ਕਿਉਂਕਿ ਦੇਖਣਗੇ ਜੇਲੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿਵੇਂ ਕਿਵੇਂ ਕਲਗੀਧਰ ਪਾਤਸ਼ਾਹ ਨੇ ਨੌ ਸਾਲ ਦੀ ਉਮਰ ਦੇ ਵਿੱਚ ਨੌ ਯੁੱਗਾਂ ਦਾ ਨਹੀਂ ਹਮੇਸ਼ਾ ਦਾ ਕਾਰਜ ਕਰਕੇ ਸਤਿਗੁਰੂ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਸੀ। ਸੋ ਇਹਨਾਂ ਤੋਂ ਇੱਕ ਪ੍ਰੇਰਨਾ ਮਿਲਦੀ ਆ ਕਿ ਸੀਸ ਤੇ ਆਰਾ ਚੱਲ ਰਿਹਾ, ਸਰੀਰ ਦੋ ਫਾਕੜਿਆ, ਗੁਰਸ਼ਬਦ ਨਿਰੰਤਰ ਚੱਲ ਰਿਹਾ ਤੇ ਸਾਇੰਸ ਵਾਲੇ ਪੁੱਛਣਗੇ ਕਿੱਦਾਂ ਚੱਲ ਰਿਹਾ, ਪਰ ਇਹ ਸੱਚ ਆ ਕਿਉਂਕਿ ਗੁਰੂ ਸਮਰੱਥ ਆ, ਗੁਰੂ ਕੁਝ ਵੀ ਕਰ ਸਕਦਾ। ਤੇ ਅੱਜ ਲੋੜ ਆ ਮੁੜ ਦਾ ਮੁੜ ਮੋੜਾ ਪਾਉਣ ਦੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਕਰੋੜਾਂ ਲੋਕਾਂ ਨੇ ਜ਼ਿਲ੍ਹੇ ਧੋਬੜੀ ਸਾਹਿਬ ਤੋਂ ਚੱਲੇ ਆ, ਬੱਚਿਆਂ ਨੇ, ਬਜ਼ੁਰਗਾਂ ਨੇ, ਨੌਜਵਾਨਾਂ ਨੇ, ਬੀਬੀਆਂ ਨੇ, ਦੂਸਰੇ ਧਰਮ ਦੇ ਲੋਕਾਂ ਨੇ ਸਤਿਗੁਰਾਂ ਨੂੰ ਨਤਮਸਤਕ ਹੋਈ। ਤੇ ਇਹ ਅੱਜ ਮੈਂ ਸਮਝਦਾ ਨੌਜਵਾਨਾਂ ਨੂੰ ਵੀ ਪ੍ਰੇਰਨਾ ਲੈਣ ਦਾ ਸਮਾਂ ਆ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਈਏ, ਗੁਰੂ ਸਾਹਿਬ ਕਿਰਪਾ ਕਰਨ, ਗੁਰਬਾਣੀ ਦੇ ਨਾਲ ਜੁੜੀਏ। ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਇਹ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਅਤੇ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਇਹ ਜੋ ਮਹਾਨ ਸਮਾਗਮਾਂ ਦੀ ਸਾਰੀ ਤਿਆਰੀ ਕੀਤੀ ਗਈ ਸੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ Shiromani Gurdwara Parbandhak Committee, ਸਭ ਸੰਗਤਾਂ ਜਥੇਬੰਦੀਆਂ ਨੇ ਮਿਲ ਕੇ ਉਹਦੀ ਅੱਜ ਆਰੰਭਤਾ ਹੋਈ ਹੈ ਅਤੇ ਅੱਜ ਹੋਰ ਪਾਵਨ ਪਵਿੱਤਰ ਦਿਹਾੜਾ ਕਲ ਕਲਗੀਧਰ ਪਿਤਾ ਜੀ ਦਾ ਗੁਰੂ ਗੁਰਤਾ ਗੱਦੀ ਦਿਵਸ ਵੀ ਹੈ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਦੀਵਾਨ ਸਜ ਰਹੇ ਹਨ, ਕਥਾ ਕੀਰਤਨ ਹੋ ਰਹੇ ਹਨ। ਬੇਅੰਤ ਸੰਗਤਾਂ ਵਹੀਰਾਂ ਪਾ ਕੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਵੱਲ ਨੂੰ ਚੱਲੀਆਂ ਆ ਰਹੀਆਂ ਹਨ। ਸੋ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਬਹੁਤ ਕੀਮਤੀ ਸਮਾਂ ਹੈ ਸਾਡੇ ਵਾਸਤੇ। ਸਾਡੀ ਜ਼ਿੰਦਗੀ 'ਚ ਪਤਾ ਨਹੀਂ ਮੁੜ ਕੇ ਆਵੇ ਕਿ ਨਾ ਆਵੇ। ਇਸ ਸਮੇਂ ਤੋਂ ਲਾਭ ਲੈਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜੋ ਸਾਰੇ ਪ੍ਰਬੰਧ ਕੀਤੇ ਗਏ ਹਨ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਕੀ ਬਾਣੀ ਦੀ ਕਥਾ ਕੀਰਤਨ ਸਰਵਣ ਕਰਕੇ, ਸੇਵਾਵਾਂ ਕਰਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸ਼ਹੀਦੀ ਸਾਢੇ ਤਿੰਨ ਸੌ ਸਾਲਾ, ਭਾਈ ਮਤੀ ਦਾਸ ਜੀ ਸ਼ਹੀਦ, ਭਾਈ ਸਤੀ ਦਾਸ ਜੀ ਸ਼ਹੀਦ, ਭਾਈ ਦਿਆਲਾ ਦਾਸ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ। ਸੋ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।